ਕਦੋਂ ਦਾ ਕਹਿਣ ਡਈ ਸੀ ਵੀ ਨਦੀ ਲੈ ਕੇ, ਨਦੀ ਦੇ ਕੰਢੇ ਲੈ ਕੇ ਜਾ, ਲੈ ਫੜ। ਵੇਖ ਨਦੀ ਦੇ ਕੰਢੇ ਵੇਖ ਤੂੰ। ਸਨੋ ਮਾਊਂਟਨ ਦੇ ਦਰਸ਼ਨ ਕਰ ਲਓ ਤੁਸੀਂ, ਠੀਕ ਆ ਨਾ? ਵਾਹ, ਇਹ ਲੈ ਗਈ ਕੱਢ ਕੇ ਫੇਰ।
ਆਏ ਓਏ।
ਸਾਰਾ ਕਰਕੇ ਆਈ ਆ।
ਇਹ ਤੂੰ ਵਿਆਹੀ ਗਈ ਐ ਘਰੋਂ ਤੇ ਚੱਲ ਜਾ ਇੱਥੋਂ ਵਾਪਸੀ। ਲੱਗੀ ਪਈ। ਚੱਲ ਜਾ, ਚੱਲ ਜਾ ਬੰਦਿਆਂ ਵਾਂਗੂ ਤੂੰ ਇੱਥੋਂ ਚੱਲ ਜਾ।
ਨਹੀਂ, ਆ ਫੜ ਲਾ।
ਮੈਂ ਨਹੀਂ ਦੇਣਾ।
ਦੇ ਦੇ।
ਨਾ।
ਐ ਨਾ ਕਰ।
ਸਾਰਾ ਗੰਦਾ ਕਰਤਾ, ਗੰਦੇ ਜਿਹੇ ਹੱਥ।
ਇਹ ਟੱਟੀ ਤੇ ਲੱਗਦੀ ਪਈ ਆ।
ਹਲੀ ਦੀ ਆ।
ਤੂੰ ਵੀ ਟੱਟੀ ਨੂੰ ਹੱਥ ਲਾਈ ਜਾਂਦੀ ਆ।
ਨਹੀਂ ਜੀ।
ਐਨ ਕਰ ਮੱਥਾ ਵਿੱਚ ਜਾਦੂ ਕਰਕੇ ਹੁੰਨਾ ਤੇਰਾ ਹੈ।
ਨਾ ਫੋਨ ਦੇ ਵਿੱਚ ਵੱਜ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਭਰਾ ਵਾਲੇ ਚੱਕ ਲਾ, ਭਰਾ ਵਾਲੇ ਚੱਕ ਲਾ ਤੈਨੇ।
ਆ ਨਹੀਂ ਲਾਲ ਜਿਹਾ। ਨਹੀਂ, ਆ ਫੜ ਲਾ।
ਮੈਂ ਨਹੀਂ ਦੇਣਾ।
ਦੇ ਦੇ।
ਨਾ।
ਐ ਨਾ ਕਰ।
ਸਾਰਾ ਗੰਦਾ ਕਰਤਾ, ਗੰਦੇ ਜਿਹੇ ਹੱਥ।
ਇਹ ਟੱਟੀ ਤੇ ਲੱਗਦੀ ਪਈ ਆ।
ਹਲੀ ਦੀ ਆ।
ਤੂੰ ਵੀ ਟੱਟੀ ਨੂੰ ਹੱਥ ਲਾਈ ਜਾਂਦੀ ਆ।
ਨਹੀਂ ਜੀ। ਐਵੇਂ।
ਕੀ ਹੈ, ਕੀ ਹੈ? ਲੈਂਦੀ ਲਈ ਫਿਰਦੀਆਂ। ਹਰਲੀਨ, ਕੀ ਆ ਇਹ?
ਸਲਾਈਮ ਆ।
ਹੈ ਹਰਲੀਨ, ਕੀ ਆ ਇਹ? ਹੈ ਸਲਾਈਮ ਉਹ ਕਹਿੰਦਾ।
ਸਲਾਈਮ। ਤੁਹਾਡਾ ਸਿਰ।
ਸਿਰ ਤਾਂ ਮੇਰਾ ਹੈੱਡ ਹੋ ਗਿਆ, ਇਹ ਤਾਂ ਸਲਾਈਮ ਆ।
ਬੋਲੀ ਜਾਂਦੇ ਜੇ ਪਤਾ ਨਹੀਂ ਹੁੰਦਾ, ਫਿਰ ਹੱਥ ਵੀ ਨਾ ਲਾਇਆ ਕਰੋ।
ਹੱਥ ਤਾਂ ਲਾਉਣਾ ਨਾ। ਹਰ ਇੱਕ ਜਾਦੂ ਕਰਕੇ ਹੁੰਨਾ ਤੇਰਾ ਹੈ।
ਨਾ ਫੋਨ ਦੇ ਵਿੱਚ ਵੱਜ।
ਲੈ ਲੈ ਹੀ ਗਿਆ। ਤੂੰ ਆ ਕਰਨਾ ਤੇਰੇ ਵੇਖੀ, ਇਹ ਪ੍ਰੈਕਟਿਸ ਆ ਉਹ ਦੂਜਾ ਪ੍ਰੈਕਟੀਕਲ ਨਹੀਂ ਉਹਨੇ ਪੇਪਰਾਂ 'ਚ ਆਪਾਂ ਨੂੰ ਫਿਜ਼ੀਕਲ 'ਚ ਆਉਂਦਾ ਹੁੰਦਾ ਸੀਗਾ ਇਹ, ਉਹ ਆ ਆਪਾਂ।
ਹਾਏ ਹਲੇ ਤੇਰੀ ਸਾਰੇ ਸਲਾਈਮ ਗੰਦੀ ਹੋ ਗਈ।
ਤੂੰ ਆ ਨਾਲ ਹੀ ਦਿਵਾਲੇ ਹੋ ਜਾਂਦੇ। ਲੈ ਫੜੋ, ਮੈਂ ਚੱਕ ਰਿਹਾ ਤੁਹਾਡਾ ਕੁਝ।
ਇੱਥੇ ਹੀ ਸੁੱਤੀ ਰਹਿਣਾ ਬਸ, ਕੋਈ ਹੋਰ ਡੱਕਾ ਤੋੜਨਾ ਨਹੀਂ, ਆਖਾ ਮੋੜਨਾ ਨਹੀਂ।
ਸਾਰਾ ਕੰਮ ਕਰਕੇ ਆਈ ਆ।
ਕੋਈ ਕੰਮ ਨਹੀਂ ਕੀਤਾ।
ਤੇਰੇ ਵਾਂਗੂ ਵਿਹਲੀ ਨਹੀਂ ਫਿਰਦੀ ਆਈ ਵੀ ਆਵਾਰਾਗਰਦੀ ਕਰਕੇ ਆ ਗਿਆ ਵਾਂ।
ਕੋਈ ਕੰਮ ਨਹੀਂ ਕੀਤਾ, ਵਿਹਲਾ। ਅੱਜ ਤਾਂ ਤੂੜੀ ਲੈਣ ਚੱਲੇ 100 ਕੰਮ। ਆ ਵੇ ਖਲਾਰਾ ਪਾਇਆ, ਤੋਬਾ ਤੋਬਾ। ਆਏ ਓਏ।
ਸਾਰਾ ਕਰਕੇ ਆਈ ਆ।
ਇਹ ਤੂੰ ਵਿਆਹੀ ਗਈ ਐ ਘਰੋਂ ਤੇ ਚੱਲ ਜਾ ਇੱਥੋਂ ਵਾਪਸੀ। ਲੱਗੀ ਪਈ ਆ ਕਿਵੇਂ ਕਾਜੂ ਕਤਲੀ।
ਤੇ ਮੈਂ ਕੱਪੜੇ ਕੱਢਦੀ ਪਈ ਪਾਉਣ ਵਾਲੇ।
ਹੁਣ ਨਹੀਂ ਪੁਰਾਣੇ ਕੱਪੜੇ ਇਸ ਘਰ ਦੇ ਪਾ ਸਕਦੀ ਤੂੰ, ਨਵੇਂ ਲੈ ਕੇ ਆ ਆਪਦੇ।
ਨਵੇਂ ਤਾਂ ਲੈ ਆਂਦੇ, ਉਹਨਾਂ ਨਾਲ ਮਜ਼ਾ ਨਹੀਂ ਆਉਣਾ ਜਿਹੜੇ ਪੁਰਾਣੇ ਸੂਟਾਂ।
ਚੱਲ ਜਾ, ਚੱਲ ਜਾ ਤੂੰ ਬੰਦਿਆਂ ਵਾਂਗੂ ਤੂੰ ਇੱਥੋਂ ਚੱਲ ਜਾ।
ਸ਼ਨੀਵਾਰ ਚੱਲ ਜੂ, ਚੁੱਪ ਕਰ ਜਾ।
ਪਾਣੀ ਵੀ ਲਿਆਉਣਾ ਪੈਣਾ ਹੀ ਫਿਰ, ਕਹਿੰਦੇ ਹੁੰਦੇ ਦੁੱਧ ਪੀ ਕੇ ਘਰੋਂ ਨਹੀਂ ਤੁਰੀਦਾ।
ਹਾਂਜੀ, ਪਾਣੀ ਪੀ ਕੇ।
ਪਾਣੀ ਵੀ ਲਿਆ ਕੇ ਦੇਣਾ ਪੈਣਾ ਈ।
ਜ਼ਰੂਰ ਜੀ, ਲੈ।
ਧੰਨਵਾਦ, ਲਵ you ਅੰਨੇ ਵਾ, thank you. ਚਲਿਏ ਦਰਸ਼ਨਾ। ਦਰਸ਼ਨਾ, ਤੇਰੀ ਜਿਹੜੀ ਕਟਿੰਗ ਆ ਨਾ, ਇੱਥੇ ਕੁੜੀਆਂ ਮਰ ਜਾਣਾ ਈ। ਸਿਰਾ ਕਰਾਇਆ ਪਿਆ ਤੂੰ ਸਿਰਾ। ਆਏ ਆਏ, ਲਵ you ਕਹਦੇ ਫਿਰ। ਕਹਿ ਕਹਿ ਲਵ you ਕੁੜੀਓ।
ਲਵ you.
ਕਿਉਂ ਕਹਿੰਦਾ ਦੁੱਧ ਵੀ ਠੰਡਾ ਕਰਕੇ ਦੇਣਾ। ਲੈ ਪਾਣੀ ਭਰ ਲਿਆ।
ਭਾਈ ਕੱਢ ਦੇ ਸਲੀਪਰ। ਨਹੀਂ ਨਹੀਂ, ਤੂੰ ਮੇਰੇ ਵਾਲੇ ਕੱਢ ਦੇ, ਮੈਂ ਤਾਂ ਜਰਾਬਾਂ ਪਾਈਆਂ, ਉਹ ਵਾਲੀ ਸਹੀ ਰਹਿੰਦੇ ਆ। ਤੇ ਕੌਫੀ ਪੀਏ। ਟਰੀ ਹਾਊਸ ਤੇ ਫਾਇਦੇ। ਇਹ ਤੜਕੇ ਉੱਠ ਕੇ 6 ਵਜੇ ਲੱਗ ਗਈਆਂ ਸਾਰੇ ਆਲੇ ਦੁਆਲੇ ਚੀਂ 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 ਕਰਨ। ਬਾਕੀ ਮਾਹੌਲ ਘੈਂਟ ਆ ਬਈ ਇਹਨਾਂ ਦਾ, ਜਗਾੜਮੈਂਟ ਵਧੀਆ ਬਣਾਇਆ ਹੋਇਆ ਬਾਈ ਉਹਨਾਂ ਨੇ। ਚੱਲੀਏ ਰਿਵਰ ਰਾਫਟਿੰਗ ਕਰਨ ਫਿਰ। ਚਲੋ, ਬਰਫ ਵਾਲੇ ਪਹਾੜ ਵੀ ਦੀਦੇ ਜੀ ਇੱਥੋਂ।
What?
ਕਦੋਂ ਦਾ ਕਹਿਣ ਡਈ ਸੀ ਵੀ ਨਦੀ ਲੈ ਕੇ, ਨਦੀ ਦੇ ਕੰਢੇ ਲੈ ਕੇ ਜਾ, ਲੈ ਫੜ। ਵੇਖ ਨਦੀ ਦੇ ਕੰਢੇ ਵੇਖ, ਤੂੰ ਪੈਰ ਪਾ ਕੇ ਵੇਖ ਇੱਕ ਵਾਰੀ ਇਹ ਚ। ਹੈਂ, ਤੇਰੇ ਗਿੱਟੇ ਨਾ ਨਾ ਜੋੜਦੇ ਤਾਂ ਗਈ ਤੂੰ। ਲੈ ਵੀ ਜੱਟੋ, ਸਨੋ ਮਾਊਂਟਨ ਦੇ ਦਰਸ਼ਨ ਕਰ ਲਓ ਤੁਸੀਂ, ਠੀਕ ਹੈ ਨਾ? ਵਾਹ ਵੀ ਵਾਹ। ਜੰਗਲ ਅੱਗੇ ਨਾਲੋਂ ਘਟ ਰਿਹਾ ਥੋੜਾ ਥੋੜਾ। ਬਸ ਹੋ ਗਈ ਹੈਂ। ਉਹ ਜਾਂਦੇ ਜੇ ਗਧੇ ਹੋਣੀ। ਪੱਕੀ ਗੱਲ?
ਅੱਗੇ ਵੀ ਦੋ ਵਾਰ ਜਿੱਤ ਗਈ ਮੈਂ।
ਨਹੀਂ, ਔਖਾ। ਵਾਰੀ ਤੇਰੀ ਹੈ ਨਾ ਹੁਣ?
ਤੁਹਾਡੀ ਹੈ।
ਮੇਰੀ ਵਾਰੀ ਆ। ਇਹ ਲੈ ਗਈ ਕੱਢ ਕੇ ਫੇਰ। ਇੱਕ ਮਿੰਟ, ਬਣ ਜਾਣੀ ਗੱਲ। ਹਾਂ ਨਹੀਂ, ਆ ਧੱਕਾ ਬਈ, ਇਹ ਔਖਾ ਕੰਮ ਹੋਣਾ ਹੈ।
ਹੁਣ ਚੱਕ।
ਲਓ ਵੀ ਸੱਜਣੋ, ਇਹਨੂੰ ਦੇਖ ਕੇ ਤੁਹਾਨੂੰ ਕੀ ਸਮਝ ਆਉਂਦਾ? ਮੇਰੇ ਮਾਈਂਡ 'ਚ ਦੋ ਗੱਲਾਂ ਆਉਂਦੀਆਂ, ਇੱਕ ਪੋਜ਼ਿਟਿਵ, ਇੱਕ ਨੈਗੇਟਿਵ। ਪੋਜ਼ਿਟਿਵ। ਚਲੋ ਚਲੀਏ, ਚਲੋ ਚਲੀਏ। ਕਿ ਬੰਦਾ ਜਿਹੜਾ ਮਰਜ਼ੀ ਨਿੱਕਾ ਤੋਂ ਨਿੱਕਾ ਹੋਵੇ, ਭਲਾ ਜਿਵੇਂ ਦਾ ਮਰਜ਼ੀ ਹੋਵੇ, ਜਦੋਂ ਜ਼ਿੰਮੇਵਾਰੀ ਪੈ ਜੇ ਉਦੋਂ ਐਡਾ ਪੱਥਰ ਵੀ ਚਾ ਸਕਦਾ। ਦੂਜੀ ਕਿ ਆ ਕੋਈ ਤਗੜਾ ਮਾੜੇ ਤੇ ਵਜਨ ਪਾ ਕੇ ਖੜਾ ਹੋਇਆ, ਤਗੜਾ ਮਾੜੇ ਦੇ ਸਿਰ ਤੇ ਖੜਾ ਜੀ।
ਦੋ ਨਿਕਲਦੀਆਂ ਜੇ ਮੇਰੇ ਹਿਸਾਬ ਨਾਲ ਤਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।